ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਇਹ ਗਿੱਲ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ। ਮੁੱਦਕੀ ਪਿੰਡ ਤੋਂ 5-4 ਕਿਲੋਮੀਟਰ ਦੀ ਦੂਰੀ ਪੈਂਦੀ ਆ। ਧੂੜਕੋਟ ਪਿੰਡ ਆ ਜਿਹੜਾ ਉਹ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ। ਇਧਰਲੇ ਪਾਸੇ ਜੇ ਝਾਤੀ ਮਾਰ ਲੈਣੇ ਤਾਂ ਮਾਹਲਾ ਕਲਾਂ ਪਿੰਡ ਆ, ਉਹ ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ। ਇਹਨਾਂ ਤਿੰਨਾਂ ਤਕੋਣੀਆਂ ਦੇ ਵਿੱਚ ਮਿਲਦਾ ਹੋਇਆ ਪਿੰਡ ਗਿੱਲ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਮਿੱਤਰੋ। ਤੇ ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਪਰਿਵਾਰ ਘਰ ਦੇ ਵਿੱਚ ਮੈਂ ਮੌਜੂਦ ਹਾਂ, ਪਸ਼ੂ ਪਾਲਣ ਦਾ ਕਿੱਤਾ ਤੇ ਬਾਈਆਂ ਹੋਣਾਂ ਨੇ ਦੁੱਧ ਪੀਣ ਨੂੰ ਤਿੰਨ ਚਾਰ ਨਗ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਸੂਈ ਸਵਾਈ ਪਹਿਲਾ ਸੂਆ ਝੋਟੀ ਤੁਹਾਡੇ ਲਈ ਲੈ ਕੇ ਆਏ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਆਪਣੇ ਦੱਸੋ।
ਸਿਹਤਾਂ, ਘਰ ਪਰਿਵਾਰ ਜੀ?
ਸਭ ਠੀਕ ਹੈ ਜੀ, ਵਧੀਆ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਗੁਰਤੇਜ ਸਿੰਘ ਗਿੱਲ ਜੀ।
ਗੁਰਤੇਜ ਸਿੰਘ ਗਿੱਲ।
ਹਾਂਜੀ।
ਸਨ ਆਫ ਜੀ?
ਗੁਰਲਾਬ ਸਿੰਘ ਗਿੱਲ।
ਠੀਕ ਹੈ ਜੀ। ਅੱਛਾ ਬਾਈ ਗੁਰਤੇਜ, ਜਿਹੜੀ ਆਪਾਂ ਝੋਟੀ ਵੇਚਣੀ ਹੈ, ਇਹ ਪਹਿਲਾ ਸੂਆ ਹੀ ਆ ਬਾਈ?
ਪਹਿਲਾ ਸੂਆ ਬਾਈ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਬਾਈ ਇਹਨੂੰ?
ਅੱਜ ਤਕਰੀਬਨ 14-15 ਦਿਨ ਹੋ ਗਏ ਜੀ।
14-15 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਅੱਛਾ, ਕਿੱਤਾ ਦੇਗੀ ਕਿ ਕੱਟੀ ਬਾਈ?
ਕੱਟੀ ਹੈ ਬਾਈ ਜੀ।
ਠੀਕ ਹੈ, ਦੁੱਧ ਕਿੰਨਾ ਤਿਆਰ ਆ ਬਾਈ ਹੁਣ?
ਦੁੱਧ ਬਾਈ ਜੀ ਝੂਠ ਮਾਰਨ ਕੁਛ ਕਹੀ, ਪਰ 8 ਲੀਟਰ ਸਹੀ ਦੁੱਧ ਚੋਣੇ ਦਾ।
ਇਹ 8 ਲੀਟਰ ਦਾ ਕੰਡੇ ਵਾਲਾ ਰੈਡੀ ਆ?
ਹਾਂਜੀ, ਹਾਂਜੀ, ਰੈਡੀ ਆ।
ਠੀਕ ਆ। ਤੇ ਦਾਣਾ ਦੂਣਾ ਹਜੇ ਕੋਈ ਖੁਰਾਕ ਪਾਈ ਹੈ ਕਿ ਨਹੀਂ ਹਜੇ?
ਨਹੀਂ ਬਾਈ, ਇਕੱਲਾ ਬਸ ਪੱਠੇ ਤੇ ਥੋੜੇ ਬਹੁਤ ਖੁਰਾਕ ਸ਼ੁਰੂ ਕੀਤੀ ਹੈ, ਹਜੇ ਕੋਈ ਲੇਟੀ ਲੂਟੀ ਕੁਛ ਨਹੀਂ ਪਾਇਆ।
ਫਿਰ ਤਾਂ 10 ਕਿਲੋ ਦੁੱਧ ਦੇਣਾ ਬਣਦਾ ਝੋਟੀ ਨੂੰ।
ਹਾਂਜੀ, 10 ਕਿਲੋ ਕੋ ਦੇਊਗੀ ਜੀ।
ਠੀਕ ਆ ਬਾਈ, ਠੀਕ ਆ। ਚਵਾਈ ਚੁਈ ਨੂੰ ਪੋਲੀ ਹੈ ਜੀ?
ਚਵਾਈ ਚ ਬਹੁਤ ਪੋਲੀ ਜੀ, ਬਹੁਤ।
ਠੀਕ ਆ ਬਾਈ, ਉਮਰ ਕਿੰਨੀ ਕੁ ਦੀ ਹੋ ਗਈ ਹੋਊਗੀ ਕੱਟੀ ਬਾਈ ਇਹ?
ਉਮਰ ਹਾਲੇ ਤਾਂ ਮੈਂ ਕਿਹਾ ਦੋਂਦੀ ਹੈ ਜੀ।
ਅੱਛਾ, ਦੋਂਦੀ ਹੋਈ ਆ ਜੀ।
ਹਾਂਜੀ।
ਠੀਕ ਆ ਬਾਈ। ਅੱਛਾ, ਰੇਟ ਕੀ ਤੈਅ ਕੀਤਾ ਵਾ ਜੀ?
ਰੇਟ ਬਾਈ ਜੀ, ਆਪਾਂ ਮੰਗਣ ਨੂੰ ਭਾਵੇਂ ਤੁਸੀਂ 95 ਕਾ ਲੱਖ ਕਰਾ ਲਓ ਆਪਾਂ 90,000 ਝੋਟੀ ਦੇਵਾਂਗੇ ਜੀ।
ਜੀ। ਠੀਕ ਹੈ, ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਬਾਈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ ਨਾ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ ਵੀ ਦੋ ਦੰਦ ਦੇ ਆਸੇ-ਪਾਸੇ ਵੀ ਮੰਨ ਲਓ ਕਨਫਰਮ ਨਹੀਂ, ਪੱਟ ਕੇ ਨਹੀਂ ਵੇਖੇ, ਪਰ ਦੋ ਦੰਦ ਦੇ ਆਈਡੀਆ ਵੀ ਇੱਥੇ ਜੇ ਹੋਊਗੀ, ਕਿਉਂਕਿ ਉਮਰ ਦੇ ਹਿਸਾਬ ਨਾਲ ਬਾਈ ਇਹਨਾਂ ਨੇ ਤਜਰਬਾ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਵਾ। ਪਹਿਲਾ ਸੂਆ ਸੂਈ ਆ, 14-15 ਦਿਨਾਂ ਦੀ ਸੂਈ ਦੇ ਥੱਲੇ ਇਸ ਟਾਈਮ 8 ਲੀਟਰ ਦੁੱਧ ਕੰਡੇ ਵਾਲਾ ਹਾਜ਼ਰ ਆ। ਹਜੇ ਖੁਰਾਕ ਆ ਜਿਹੜੀ ਬਾਈ ਹੁਣਾਂ ਨੇ ਪੀਕ ਲੈਵਲ ਵਾਲੀ, ਉਹ ਇਹਨੂੰ ਸ਼ੁਰੂ ਨਹੀਂ ਕੀਤੀ। ਜਦੋਂ ਖੁਰਾਕ ਪੈਣ ਲੱਗ ਪਈ, ਬਾਹਲਾ ਨਹੀਂ ਤਾਂ 10-11 ਕਿਲੋ ਦੁੱਧ ਝੋਟੀ ਨੂੰ ਦੇਣਾ ਬਣਦਾ। ਲਿਆਓ ਜੀ, ਲੇਵੇ ਭਾਂਡੇ ਵੱਲੋਂ ਬਹੁਤ ਸਾਫ਼ ਤੇ ਸੁਥਰੀ ਆ ਤੇ ਬਾਕੀ ਲੇਵਾ ਲੱਗਾ ਬੜਾ ਪੱਧਰਾ ਸਮੱਧਰਾ ਵਾ, ਗਿੱਠ ਗਿੱਠ ਦੀ ਦੂਰੀ ਆ ਥਣਾਂ ਨੂੰ, ਗੈਪ ਆਪਸੀ ਚੰਗਾ ਵਾ, ਨਿੱਕਾ ਸਿੰਗ ਆ ਜਮਾਂ ਕੱਟੀ ਦਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਔਰ ਲੇਵੇ ਭਾਂਡੇ ਵੱਲੋਂ ਵੀ ਪੂਰੀ ਸਾਫ਼ ਤੇ ਸੁਥਰੀ ਆ। ਵੇਨਸ ਆ ਜਿਹੜੀਆਂ ਨਾੜਾਂ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ ਲੇਵੇ ਦੇ ਉੱਤੇ, ਉਹ ਬਹੁਤ ਸੋਹਣੀਆਂ ਦਿਖਦੀਆਂ। ਜਿਵੇਂ ਮੰਨ ਲਓ ਵੀ ਬਾਹਲਾ ਨਹੀਂ ਤਾਂ 10 ਕਿਲੋ ਖੁੱਲਾ ਡੁੱਲਾ ਦੁੱਧ ਝੋਟੀ ਸੇਵਾ ਦੇ ਨਾਲ ਦੇ ਜੂਗੀ ਮਿੱਤਰੋ। ਪਹਿਲਾ ਸੂਆ ਸੂਈ ਹੋਈ ਆ, ਰੇਟ ਆ ਇਹਦਾ ਜਿਹੜਾ 90,000 ਰੁਪਈਆ ਵਾ, ਵਿੱਚੋਂ ਮਾਣ ਤਾਣ ਬਾਈ ਹੁਣੀ ਕਰ ਦੇਣਗੇ ਤੁਹਾਡਾ ਭਰਾ। ਮਗਰ ਇਹਦੇ ਆ ਕੱਟੀ ਆ ਗਈ ਆ ਮਿੱਤਰੋ। ਕੱਟੀ ਦਾ ਕੋਈ ਸੀਮਨ ਸੂਮਨ ਦਾ ਪਤਾ ਵਾ ਕਿ ਨਹੀਂ ਜੀ?
ਨਹੀਂ ਜੀ, ਇਹਦਾ ਨਹੀਂ ਪਤਾ ਆਪਾਂ।
ਠੀਕ ਹੈ ਜੀ। ਅੱਛਾ, ਨੰਬਰ ਸਾਂਝਾ ਕਰੀਏ ਬਾਈ ਇੱਕ ਵਾਰੀ ਆਪਣਾ ਜੀ।
ਮੇਰਾ ਨੰਬਰ ਜੀ 62800 ਪੂਰਾ ਜੀ।
62800।
ਪੂਰਾ ਜੀ।
ਹਾਂਜੀ।
73070।
73070।
ਹਾਂਜੀ। ਹਾਂਜੀ, 62800 73 070।
62873 ਜੀ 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 ਠੀਕ ਹੈ ਜੀ। ਇਸ ਨੰਬਰ ਤੇ ਬਾਈ ਹੁਣਾਂ ਦੇ ਨਾਲ ਤੁਸੀਂ ਕਰਨੀ ਹੈ ਮਿੱਤਰੋ ਗੱਲਬਾਤ। ਜਾਨਵਰ ਦਿਖਾਤਾ ਵਾ ਪਿੰਡ ਗਿੱਲ ਦੇ ਵਿੱਚੋਂ ਬਾਈ ਗੁਰਤੇਜ ਸਿੰਘ ਦੇ ਘਰੋਂ। ਜਿਹੜਾ ਜਾਨਵਰ ਤੁਹਾਨੂੰ ਫਿੱਟ ਆ ਗੱਲਬਾਤ ਦੇ ਲਈ ਨੰਬਰ ਸਕਰੀਨ ਦੇ ਉੱਤੇ ਆ।